ਪੰਜਾਬ ਭਾਜਪਾ ਦੇ ਜਨਰਲ ਸਕੱਤਰ ਅਨਿਲ ਸਰੀਨ ਨੇ ਜਲੰਧਰ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਕੁਦਰਤੀ ਆਫਤ ਦੇ ਪ੍ਰਬੰਧਨ ਲਈ ਕੇਂਦਰ ਨੇ ਪੰਜਾਬ ਨੂੰ ਗਿਆਰਾਂ ਸੌ ਕਰੋੜ ਰੁਪਇਆ ਭੇਜਿਆ ਹੈ। ਉਹਨਾਂ ਕਿਹਾ ਕਿ ਕੇਂਦਰ ਦੀਆਂ ਟੀਮਾਂ ਚੀਫ ਸੈਕਟਰੀ ਨਾਲ ਮੀਟਿੰਗਾਂ ਕਰ ਚੁੱਕੀਆਂ ਨੇ, ਪਰ ਸੂਬਾ ਸਰਕਾਰ ਅਜੇ ਵੀ ਸੁੱਤੀ ਪਈ ਹੈ। ਪੰਜਾਬ ਭਾਜਪਾ ਦੇ ਜਨਰਲ ਸਕੱਤਰ ਅਨਿਲ ਸਰੀਨ ਨੇ ਕਿਹਾ ਕਿ ਪਿੰਡਾਂ ਦੀਆਂ ਸੜਕਾਂ ਦੀ ਮੁਰੰਮਤ ਲਈ ਕੇਂਦਰ ਸਰਕਾਰ ਵੱਲੋਂ ਪੈਸਾ ਭੇਜਿਆ ਗਿਆ, ਪਰ ਭਗਵੰਤ ਮਾਨ ਦੀ ਅਗਵਾਈ ਵਾਲੀ ਸੂਬੇ ਦੀ ਸਰਕਾਰ ਟੈਂਡਰ ਵੀ ਜਾਰੀ ਨਹੀਂ ਕਰ ਸਕੀ। ਉਹਨਾਂ ਕਿਹਾ ਕਿ ਪੰਜਾਬ ਦੇ ਜੀਐਸਟੀ ਮੁਆਵਜ਼ੇ ਦਾ ਇੱਕ ਰੁਪਿਆ ਵੀ ਕੇਂਦਰ ਕੋਲ ਬਕਾਇਆ ਨਹੀਂ ਹੈ। ਜੀਐਸਟੀ ਸੰਬੰਧੀ ਅੰਕੜੇ ਸਾਂਝੇ ਕਰਦਿਆਂ ਸੂਬਾ ਜਨਰਲ ਸਕੱਤਰ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਝੂਠ ਬੋਲਣ ਤੋਂ ਪਹਿਲਾਂ ਅੰਕੜਿਆਂ ਤੇ ਝਾਤ ਮਾਰਨ ਦੀ ਸਲਾਹ ਦਿੱਤੀ।
ਪੰਜ ਸਾਲ ਲਈ ਜਿੰਨਾ ਵੀ ਸਟੇਟ ਦਾ ਕੋਈ ਰੈਵਨਿਊ ਸ਼ਾਰਟ ਹੋਏਗਾ, ਉਹਨੂੰ ਚੌਦਾਂ ਪਰਸੈਂਟ ਦੀ ਇਨਕਰੀਜ਼ ਚੌਦਾਂ ਪਰਸੈਂਟ ਦੀ ਇਨਕਰੀਜ਼ ਨੂੰ ਧਿਆਨ 'ਚ ਰੱਖਦੇ ਹੋਏ ਜਿੰਨਾ ਸ਼ਾਰਟਫਾਲ ਹੋਏਗਾ, ਕੇਂਦਰ ਕੰਪਨਸੇਟ ਕਰੇਗਾ। ਯਾਨੀ ਕਿ ਪੰਜਾਬ ਨੂੰ ਅਠਵੰਜਾ ਹਜ਼ਾਰ ਦੋ ਸੌ ਦਸ ਕਰੋੜ ਰੁਪਈਆ ਕੇਂਦਰ ਸਰਕਾਰ ਨੇ ਜੀਐਸਟੀ ਲਾਸ ਦਾ ਕੰਪਨਸੇਟ ਕੀਤਾ ਇਹਨਾਂ ਨੂੰ ਪੰਜਾਂ ਸਾਲਾਂ 'ਚ। ਇਹਨਾਂ ਨੂੰ ਨਹੀਂ ਕੀਤਾ, ਸੂਬੇ ਦੇ ਸਾਰੇ ਜਿਹੜੇ ਪ੍ਰਦੇਸ਼ ਸੀਗੇ, ਸਭ ਨੂੰ ਜਿਹੜੇ ਦੀ ਸ਼ਾਰਟਫਾਲ ਸੀਗੀ, ਉਹਨਾਂ ਨੂੰ ਕੰਪਨਸੇਟ ਕੀਤਾ ਗਿਆ। ਇੱਕ ਸੈੱਟ ਫਾਰਮੂਲਾ, ਜੇ ਪੰਜਾਬ ਨੂੰ ਮਿਲਿਆ ਤੇ ਬਾਕੀਆਂ ਨੂੰ ਵੀ ਮਿਲਿਆ, ਜੇ ਬਾਕੀਆਂ ਨੂੰ ਮਿਲਿਆ ਤੇ ਪੰਜਾਬ ਨੂੰ ਵੀ ਮਿਲਿਆ। ਔਰ ਦੋ ਹਜ਼ਾਰ ਬਾਈ ਦੇ ਬਾਅਦ ਇਹ ਕੰਪਨਸੇਸ਼ਨ ਬੰਦ ਹੋ ਗਈ ਕਿ ਸੂਬੇ ਆਪਣੇ ਹੁਣ ਪੈਰਾਂ ਤੇ ਖੜੇ ਹੋ ਗਏ। ਕੋਈ ਪੰਜ ਸਾਲ ਇੱਕ ਬਹੁਤ ਵੱਡਾ ਅਰਸਾ ਹੁੰਦਾ ਹੈ ਕਿ ਜਦੋਂ ਕੋਈ ਟ੍ਰਾਂਜੀਸ਼ਨ ਹੋਵੇ ਤੇ ਪੰਜ ਸਾਲ ਦੇ ਵਿੱਚ ਸੂਬੇ ਦੇ ਜਿਹੜੇ ਹੈਗੇ ਨੇ ਆਪਣੇ ਆਪ ਨੂੰ ਪੈਰਾਂ ਤੇ ਖੜੇ ਕਰ ਲੈਣ। ਔਰ ਉਸ ਦੇ ਬਾਅਦ ਨੈਕਸਟ, ਜੀਐਸਟੀ ਦੀ ਕਲੈਕਸ਼ਨ ਬਾਈ ਤੇਈ ਚ ਅਠਾਰਾਂ ਹਜ਼ਾਰ ਇੱਕ ਸੌ ਅਠਾਈ ਹੋਈ, ਤੇਈ ਚੌਵੀ ਚ ਵੀਹ ਹਜ਼ਾਰ ਨੌ ਸੌ ਪਚਾਨਵੇਂ ਹੋਈ, ਚੌਵੀ ਪੱਚੀ ਤੇਈ ਹਜ਼ਾਰ ਪੰਜ ਸੌ ਜੀਐਸਟੀ ਦੀ ਕਲੈਕਸ਼ਨ ਹੋਈ ਇਹਨਾਂ ਦੀ। ਇੱਥੇ ਕੋਈ ਕੰਪਨਸੇਸ਼ਨ ਦਾ ਸਵਾਲ ਹੀ ਪੈਦਾ ਨਹੀਂ ਸੀ ਹੁੰਦਾ। ਯਾਨੀ ਕਿ ਜਿੰਨੀ ਦੋ ਹਜ਼ਾਰ ਬਾਈ ਤੱਕ ਕੰਪਨਸੇਸ਼ਨ ਕੇਂਦਰ ਵੱਲੋਂ ਬਣਦੀ ਸੀ, ਅਠਵੰਜਾ ਹਜ਼ਾਰ ਦੋ ਸੌ ਦਸ ਕਰੋੜ ਰੁਪਈਆ ਕੇਂਦਰ ਨੇ ਦਿੱਤਾ, ਔਰ ਅੱਜ ਦੀ ਡੇਟ ਦੇ ਵਿੱਚ ਇੱਕ ਨਿੱਕਾ ਪੈਸਾ ਜੀਐਸਟੀ ਦਾ ਕੇਂਦਰ ਵੱਲ ਡਿਊ ਨਹੀਂ ਹੈਗਾ। ਕਿ ਜਦੋਂ ਸਾਰਾ ਪੰਜਾਬ ਰੁੜ ਜਾਏਗਾ ਉਦੋਂ ਰਿਲੀਜ਼ ਕਰੋਗੇ? ਤੁਹਾਡੇ ਕੋਲ ਪਿਆ ਹੋਇਆ ਗਿਆਰਾਂ ਸੌ ਕਰੋੜ ਰੁਪਈਆ, ਹੁਣ ਤੱਕ ਕੇਵਲ ਇਕਹੱਤਰ ਕਰੋੜ ਕਿਉਂ? ਔਰ ਤੁਸੀਂ ਕੇਂਦਰ ਨੂੰ ਕਹਿੰਦੇ ਹੋ ਕੇਂਦਰ ਨੇ ਹਜੇ ਤੱਕ ਪੈਸਾ ਰਿਲੀਜ਼ ਨਹੀਂ ਕੀਤਾ। ਕੇਂਦਰ ਦੀਆਂ ਟੀਮਾਂ ਪ੍ਰਦੇਸ਼ 'ਚ ਹੋ ਕੇ ਚਲੇ ਗਈਆਂ। ਮੈਂ ਤੇ ਹੈਰਾਨ ਹੈਗਾ ਕਿ ਤੁਸੀਂ ਦੇਖੋ ਪੰਜਾਬ ਦੇ ਹਾਲਾਤ ਕੀ ਨੇ, ਮੰਤਰੀਆਂ ਨੂੰ ਇਹ ਨਹੀਂ ਪਤਾ ਕਿ ਕੇਂਦਰ ਦੀਆਂ ਟੀਮਾਂ ਆਈਆਂ ਹੋਈਆਂ ਨੇ, ਚੀਫ ਸੈਕਟਰੀ ਨਾਲ ਮੀਟਿੰਗ ਕਰਦੀਆਂ ਪਈਆਂ ਨੇ। ਔਰ ਜਿਸ ਵੇਲੇ ਕੇਂਦਰ ਦੀ ਟੀਮਾਂ ਦਾ ਸਰਵੇ ਕਰਨ ਦੇ ਬਾਅਦ ਪੰਜਾਬ ਦੇ ਚੀਫ ਸੈਕਟਰੀ ਨਾਲ ਮੀਟਿੰਗ ਹੋ ਰਹੀ ਸੀ, ਉਸ ਵੇਲੇ ਆਮ ਆਦਮੀ ਪਾਰਟੀ ਦੇ ਮੰਤਰੀ ਪ੍ਰੈਸ ਕਾਨਫਰੰਸ ਕਰਕੇ ਕਹਿ ਰਹੇ ਸੀ ਕਿ ਕੇਂਦਰ ਸਰਕਾਰ ਨੇ ਕੁਝ ਨਹੀਂ ਕੀਤਾ। ਫਿਰ ਦੂਸਰੇ ਇਸ਼ੂ ਉਹਨਾਂ ਨੇ ਉਠਾਇਆ ਕਿ ਅੱਠ ਸੌ ਅਠਾਈ ਕਰੋੜ ਰੁਪਈਆ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦਾ ਜਿਹੜਾ ਹੈਗਾ ਸਾਡੇ ਕੇਂਦਰ ਵੱਲ ਡਿਊ ਹੈ। ਉਹ ਨਲੈਕੋ, ਕੇਂਦਰ ਸਰਕਾਰ ਨੇ ਤੁਹਾਨੂੰ ਪੈਸਾ ਭੇਜਿਆ, ਕਿ ਪਿੰਡਾਂ ਦੀਆਂ ਸੜਕਾਂ ਦੀਆਂ ਮੁਰੰਮਤਾਂ ਵਾਸਤੇ, ਪਿੰਡਾਂ ਦੇ ਜਿਹੜੇ ਸੜਕਾਂ ਜਾਂਦੀਆਂ ਉਹਨਾਂ ਦੇ ਪੁਲ ਬਣਾਉਣ ਵਾਸਤੇ, ਗ੍ਰਾਮੀਣ ਸੜਕਾਂ ਵਾਸਤੇ ਤੁਹਾਨੂੰ ਪੈਸੇ ਭੇਜੇ। ਇਕੱਤੀ ਮਾਰਚ ਤੱਕ ਤੁਸੀਂ ਟੈਂਡਰ ਕਰਨੇ ਸੀਗੇ, ਕੰਮ ਤੁਸੀਂ ਨਾ ਕਰੋ।